ਤੁਹਾਡੀ ਤਕਰੀਬਨ ਏਜ ਮੈਨੂੰ ਲੱਗਦੀ ਹੈ ਵੀ ਸਤਾਰਾਂ, ਸੋਲਾਂ, ਪੰਦਰਾਂ ਸਾਲ, ਠੀਕ ਹੈ। ਤੁਹਾਨੂੰ ਇਹ ਚੀਜ਼ ਬੇਟਾ ਗਾਈਡ ਤਾਂ ਲੱਗਾ ਕਰਨ ਕਿ ਸਾਡਾ ਆਪਣਾ ਤਜਰਬਾ ਇੱਕ ਇਸ ਜਿਸ ਟੀਨ ਏਜ ਤੋਂ ਤੁਸੀਂ ਨਿਕਲ ਰਹੇ ਹੋ, ਅਸੀਂ ਵੀ ਉਸ ਏਜ ਤੋਂ ਨਿਕਲੇ। ਸਭ ਤੋਂ ਵੱਡੀਆਂ ਬੱਚੇ ਤਿੰਨ ਗੱਲਾਂ ਯਾਦ ਰੱਖਣੀਆਂ। ਸਭ ਤੋਂ ਪਹਿਲਾ ਦਰਜਾ ਜਿਹੜਾ ਤੁਹਾਡੀਆਂ ਨਜ਼ਰਾਂ 'ਚ ਗੁਰੂ ਦਾ ਦਰਜਾ। ਅੱਜ ਅਸੀਂ ਜਿੱਥੇ ਖੜੇ ਆ, ਇਹ ਆਪਣੇ ਗੁਰੂ ਦੀ ਬਦੌਲਤ ਹੈ ਔਰ ਜਿਹਦੇ ਕੋਲ ਸਿੱਖਿਆ ਲੈਣੀ ਹੈ, ਸਭ ਤੋਂ ਪਹਿਲੇ ਤੁਹਾਡਾ ਗੁਰੂ ਹੈ, ਜਿਹਨੇ ਤੁਹਾਨੂੰ ਕੁਝ ਸਿਖਾ ਕੇ ਘਰ ਭੇਜਣਾ। ਉਹਦੇ ਬਾਅਦ ਤੁਹਾਡਾ ਦੂਜਾ ਗੁਰੂ ਹੈ ਮਾਂ ਪਿਓ। ਉਹਨਾਂ ਦੀ ਰਿਸਪੈਕਟ, ਆਪਣੇ ਬਜ਼ੁਰਗਾਂ ਦੀ ਰਿਸਪੈਕਟ, ਇਹ ਜਿਹੜੀ ਤੁਹਾਡੇ ਵਾਸਤੇ ਸਭ ਤੋਂ ਜ਼ਰੂਰੀ ਹੈ। ਤੀਜਾ, ਅੱਜ ਦੀ ਡੇਟ ਦੇ ਬੱਚੇ, ਇਹ ਤੁਹਾਨੂੰ ਮੈਂ ਆਪਣੇ ਪਰਿਵਾਰਕ ਮੈਂਬਰ, ਆਪਣੇ ਪੁੱਤਰ, ਆਪਣੇ ਭਤੀਜੇ ਸਮਝ ਕੇ ਸਮਝਾਉਣ ਲੱਗਾ। ਤੁਹਾਡੀ ਏਜ ਨਸ਼ਾ ਕਰਨ ਵਾਲੀ ਏਜ ਹੈ, ਠੀਕ ਹੈ? ਇਹਦੇ ਇਸ ਏਜ ਦੇ ਵਿੱਚ ਬੱਚਾ ਵਿਗੜਦਾ। ਅਗਰ ਤੇ ਆਪਣੀ ਲਾਈਫ ਨੂੰ ਅੱਜ ਤੀ ਜੀਆ ਤੁਸੀਂ ਜੀ ਰਹੇ ਹੋ, ਜੇ ਇਸ ਤਰੀਕੇ ਨਾਲ ਜੀਣਾ ਚਾਹੁੰਦੇ ਹੋ ਤੇ ਫਿਰ ਆਪਣੀ ਲਾਈਫ ਨੂੰ ਫ੍ਰੀ ਜੀਓ, ਕੋਈ ਨਸ਼ਾ ਨਾ ਕਰੋ। ਤੁਹਾਨੂੰ ਲੋਕਾਂ ਨੇ ਬੜੀਆਂ ਚੀਜ਼ਾਂ ਦੱਸਣੀਆਂ, ਅਗਰ ਚਿੱਟਾ ਗਿੱਝੋਗੇ ਤੇ ਖਤਮ ਹੋ।
ਮੈਂ ਕੌਸ਼ਲ ਕੁਮਾਰ, ਪ੍ਰੋਗਰਾਮ ਅਫਸਰ, N S S unit, P M ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੁਜਾਨਪੁਰ। ਅਸੀਂ ਅੱਜ ਵਾਰਡ ਨੰਬਰ ਬਾਰਾਂ ਵਿੱਚ ਹਨੂਮਾਨ ਮੰਦਿਰ ਵਿਖੇ ਐਨ ਐਸ ਐਸ ਵਲੰਟੀਅਰ ਦੁਆਰਾ ਜੋ ਸੱਤ ਰੋਜ਼ਾ ਕੈਂਪ ਲਗਾਇਆ ਗਿਆ ਹੈ, ਜੋ ਤੇਰਾਂ ਤਰੀਕ ਤੋਂ ਸ਼ੁਰੂ ਹੋਇਆ ਹੈ, ਉਸ ਦੇ ਤਹਿਤ ਇੱਕ ਪ੍ਰੋਜੈਕਟ ਦੇ ਤਹਿਤ ਅੱਜ ਇਸ ਮੰਦਿਰ ਵਿੱਚ ਆਏ ਹਾਂ। ਇਹ ਸੱਤ ਰੋਜ਼ਾ ਕੈਂਪ ਜੋ ਹੈ, ਇਹ ਦਿਨ ਰਾਤ ਦਾ ਕੈਂਪ ਹੈ। ਇਸ ਵਿੱਚ ਬੱਚਿਆਂ ਨੂੰ ਆਪਣੇ ਪੈਰਾਂ 'ਤੇ ਸ- ਖੜ੍ਹੇ ਹੋਣਾ ਦੱਸਿਆ ਜਾਂਦਾ ਹੈ। ਹਰ ਕੰਮ ਲਈ ਇਹਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ। ਸਪੈਸ਼ਲ ਲੋਕਾਂ ਨੂੰ ਬੁਲਾ ਕੇ ਇਹਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ ਅਤੇ ਹੋਰ ਵੀ ਬਹੁਤ ਸਾਰੇ ਜੋ ਹਰ ਤਰ੍ਹਾਂ ਦਾ ਕੰਮ ਇਹਨਾਂ ਨੂੰ ਕਰਨਾ ਸਿਖਾਇਆ ਜਾਂਦਾ ਹੈ, ਤਾਂ ਜੋ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਵਧੀਆ ਲੀਡਰ, ਵਧੀਆ ਨਾਗਰਿਕ ਬਣ ਸਕਣ। Thank you.
ਮੈਂ ਭਵਾਨੀ ਠਾਕੁਰ, ਜਿਹੜਾ ਕਿ ਐਨਐਸਐਸ ਟੀਮ ਦੇ ਨਾਲ ਜੁੜਿਆ। ਅੱਜ ਬੜੀ ਖੁਸ਼ੀ ਦੀ ਗੱਲ ਰਹੀ ਕਿ ਜਦੋਂ ਵਾਰਡ ਨੰਬਰ ਬਾਰਾਂ ਜਿਹੜੀ ਲਾਲਾ ਲਾਜਪਤ ਰਾਏ ਪੀਐਮ ਸ਼੍ਰੀ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਪ- ਅ, ਸੁਜਾਨਪੁਰ ਦਾ ਕੈਂਪ ਜਿਹੜਾ ਸੀਗਾ ਇੱਕ ਰੋਜ਼ਾ, ਅ, ਹਨੂੰਮਾਨ ਮੰਦਿਰ ਵਿੱਚ ਸਫਾਈ ਕਰ ਰਹੇ ਸੀਗੇ, ਤਾਂ ਉੱਥੋਂ ਦੇ ਐਮਸੀ, ਉੱਥੋਂ ਦੇ ਇੱਕ ਆਗੂ ਜਿਹੜੇ ਨੇ ਸ਼੍ਰੀ ਸੁਰਿੰਦਰ ਮਹਾਰਾਜ ਜੀ ਸਾਡੇ ਨਾਲ ਆਏ। ਅਸੀਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਬੱਚਿਆਂ ਨੂੰ ਕਿ ਕਿਸ ਤਰ੍ਹਾਂ ਉਹ ਚੰਗੇ ਕੰਮ ਕਰਕੇ ਅੱਗੇ ਵੱਧ ਸਕਣ। ਧੰਨਵਾਦ।